ਰਹਿਮਾਨ ਰਹੀਮ ਸ਼ੁਰੂਅੱਲਾ ਤਾਲਾ ਦਿਨਾਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਅਸੀਂ ਇਸ ਵੇਲੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਮੌਜੂਦ ਹਾਂ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ 1 ਮਹੀਨੇ ਤੋਂ ਪੰਜਾਬ ਦੇ ਵਿੱਚ ਵਾਰ ਆਈ ਹੋਈ ਹੈ ਔਰ ਪੰਜਾਬ ਸਰਕਾਰ ਦੇ ਨਾਲ ਨਾਲ ਬਹੁਤ ਸਾਰੀਆਂ ਪ੍ਰਾਈਵੇਟ ਐਨ ਜੀਓਸ ਅਲੱਗ-ਅਲੱਗ ਸੰਸਥਾਾਂਾਂ ਧਾਰਮਿਕ ਲੋਕ ਸਿਆਸੀ ਲੋਕ ਆਪਣਾ-ਆਪਣਾ ਯੋਗਦਾਨ ਪਾ ਰਹੇ ਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੁਧਿਆਣਾ ਜਾਮਾ ਮਸਜਿਦ ਤੋਂ ਜਿਹੜਾ ਐਲਾਨ ਹੋਇਆ ਸੀ ਭਾਰਤ ਦੇ ਮੁਸਲਮਾਨਾਂ ਲਈ ਕਿ ਮੁਸਲਿਮ ਭਾਈਚਾਰਾ ਵੀ ਇੱਕ ਵੱਡਾ ਯੋਗਦਾਨ ਇੱਥੇ ਦੇ ਪੰਜਾਬੀਆਂ ਨਾਲ ਪਾਵੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਭਾਰਤ ਚ ਜਦ ਵੀ ਕਿਤੇ ਕੋਈ ਮੁਸੀਬਤ ਆਈ ਹੜ ਆਏ ਕਿਤੇ ਸੁੱਕਾ ਪੈ ਗਿਆ ਕਿਤੇ ਬਿਮਾਰੀ ਫੈਲੀ ਜਾਂ ਕਦੀ ਕਿਤੇ ਜ਼ਿਲਜ਼ਲਾ ਆਇਆ ਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਸਭ ਦਾ ਸਾਥ ਨਿਭਾਇਆ ਤੇ ਮੈਂ ਇਸ ਗੱਲ ਲਈ ਪਹਿਲਾਂ ਤਾਂ ਮੁਸਲਮਾਨਾਂ ਦਾ ਵੀ ਸ਼ੁਕਰੀਆ ਦਾ ਕਰਦਾ ਕਿ ਉਹਨਾਂ ਨੇ ਇਹ ਐਲਾਨ ਤੋਂ ਬਾਅਦ ਲਗਾਤਾਰ ਇੱਕ ਮਹੀਨੇ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਰੋਜ਼ਾਨਾ ਹੀ ਤਕਰੀਬਨ 2-2 3-3 ਦਰਜਨ ਗੱਡੀਆਂ ਰਸਦ ਦੀਆਂ ਜਿਹੜੀਆਂ ਪਹੁੰਚ ਰਹੀਆਂ ਤੇ ਇਸੇ ਦੌਰਾਨ ਸਾਡੇ ਦੇਖੋ ਬਹੁਤ سارے ਡਾਕਟਰ ਸਾਹਿਬਾਨ ਵੀ ਦਿੱਲੀ ਤੋਂ ਦੇਰਾਦੂਨ ਤੋਂ ਸਹਾਰਨਪੁਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਅੱਜ ਅਸੀਂ ਐਰਾਰ ਫਾਊਂਡੇਸ਼ਨ ਵੱਲੋਂ ਇੱਕ ਐਂਬੂਲੈਂਸ ਫੋਰਸ ਕੰਪਨੀ ਦੀ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਵੱਲੋਂ ਦੇ ਰਹੇ ਹਾਂ ਤਾਂ ਕਿ ਜਿਹੜੇ ਹੁਣ ਡਾਕਟਰ ਸਾਹਿਬਾਨ ਸਾਡੇ ਰੋਜ਼ਾਨਾ ਜਾਣਗੇ ਤੇ ਉਹ ਇਸ ਐਂਬੂਲੈਂਸ ਨੂੰ ਮੈਡੀਕਲ ਕੈਂਪ ਦੇ ਲਈ ਜਿਹੜਾ ਹੈ ਉਹ ਇਸਤੇਮਾਲ ਕਰ ਸਕਣ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੇਵਾਵਾਂ ਸਿਹਤ ਸੇਵਾਵਾਂ ਪੰਜਾਬ ਸਰਕਾਰ ਤੇ ਸਾਡੇ ਸਿੱਖ ਭਾਈ ਹਿੰਦੂ ਭਰਾ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਸਿਹਤ ਸੇਵਾਵਾਂ ਮਦਦ ਰਹੀਆਂ ਉਹਦੇ ਵਿੱਚ ਅਸੀਂ ਵੀ ਆਪਣਾ ਥੋੜਾ ਜਿਹਾ ਯੋਗਦਾਨ ਜਿਹੜਾ ਹੈ ਉਹ ਪਾ ਸਕੀਏ ਇਸ ਲਈ ਜਿਹੜੀ ਅੱਜ ਐਂਬੂਲੈਂਸ ਜਿਹੜੀ ਲਾਂਚ ਕੀਤੀ ਗਈ ਹੈ ਜਿਹੜੀ ਟੋਟਲ ਫ੍ਰੀ ਹੋਏਗੀ ਔਰ ਇਸ ਦੇ ਵਿੱਚ ਡਾਕਟਰ ਸਾਹਿਬਾਨ ਦੀ ਟੀਮ ਜਾਏਗੀ ਤੇ ਉਹਨਾਂ ਦੇ ਨਾਲ ਸਿਰਫ ਦਵਾਈਆਂ ਹੀ ਨਹੀਂ ਬਲਕਿ ਬਲੱਡ ਟੈਸਟ ਕਰਨ ਦੇ ਅਲੱਗ-ਅਲੱਗ ਕਿਟਾਂ ਔਰ 슈ਗਰ ਟੈਸਟ ਕਰਨ ਦੇ ਲਈ ਆਕਸੀਜਨ ਇਹ ਤੋਂ ਇਲਾਵਾ ਡਿਪ ਲਾਂ ਦਾ ਪ੍ਰਬੰਧ ਤਾਂ ਕਿ ਜਦ ਕੋਈ ਟੀਮ ਜਾਵੇ ਜੇ ਅਗਰ ਅਸੀਂ ਸਮਝਦੇ ਹਾਂ ਕਿ ਅਗਰ ਬਲੱਡ ਟੈਸਟ ਕਰਨ ਤੋਂ ਬਾਅਦ ਦਵਾਈ ਮੁਢਲੀ ਦਵਾਈ ਦੇ ਦਿੱਤੀ ਜਾਵੇ ਤੇ ਉਹਦਾ ਜ਼ਿਆਦਾ ਫਾਇਦਾ ਹੋਏਗਾ ਕਿ ਕਿ ਵਸ ਇਸ ਇਨਕਨੀਟੀ ਦੇ ਨਾਲ ਕਿ ਸਾਡੇ ਜਿਹੜੇ ਪੰਜਾਬ ਦੇ ਭਰਾ ਨੇ ਤੇ ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਰਹੀਏ ਪਰ ਆਪਸੀ ਭਾਈਚਾਰਕ ਸਾਂਝ ਨੂੰ ਇਹਨਾਂ ਮੁਹੱਬਤਾਂ ਦੇ ਜ਼ਰੀਏ ਹੋਰ ਮਜ਼ਬੂਤ ਕਰੀਏ ਤੇ ਇਹ ਐਂਬੂਲੈਂਸ ਜਿਹੜੀ ਹੈ ਆ ਇਸ ਸਮਰਪਿਤ ਕੀਤੀ ਜਾਵੇ ਕਿਹਸਾ ਦੇ ਵਿੱਚ ਤਕਰੀਬਨ ਸਾਰੇ ਟ੍ਰੀਟਮੈਂਟ ਕੀਤੇ ਜਾਣਗੇ ਹਾਂ ਕੋ ਟੋਟਲ ਜਿਹੜੀ ਜੈ ਮੈਡੀਸਨ ਦੇ ਜਿਹੜੇ ਡਾਕਟਰ ਨੇ ਉਹ ਰੋਜ਼ਾਨਾ ਜਾਣਗੇ ਔਰ ਮੈਡੀਸਨ ਦੇ ਡਾਕਟਰ ਜਿਹੜੇ ਹੈ ਜੋ ਵੀ ਰਿਕਮੈਂਡੇਸ਼ਨ ਕਰਨਗੇ ਉਹ ਇਸ ਐਂਬੂਲੈਂਸ ਦੇ ਜ਼ਰੀਏ ਪ੍ਰੋਵਾਈਡ ਕਰਾਉਣਗੇ ਇਹਦੇ ਵਿੱਚ ਇਹ ਐਂਬੂਲੈਂਸ ਇੱਕੋ ਜਗ੍ਹਾ ਸੇ ਜਾਏਗੀ ਤੇ ਨਹੀਂ ਨਹੀਂ ਰੋਜ਼ ਅਸੀਂ ਦੇਖੋ ਇਹ ਤਾਂ ਬਹੁਤ ਛੋਟੀ ਜਿਹੀ ਸੇਵਾ ਹੈ ਸਰਕਾਰ ਵੀ ਕਰ ਰਹੀ ਹੈ ਅਲੱਗ-ਅਲੱਗ ਐਨ ਜੀਓਜ਼ ਵੀ ਕਰ ਰਹੀਆਂ ਸਾਡੀ ਜਿਹੜੀ ਐਰਾਰ ਫਾਊਂਡੇਸ਼ਨ ਹੈ ਉਹ ਸਿੱਖ ਔਰ ਹਿੰਦੂ ਭਰਾਮਾਦੀ ਜਿਹੜੀਆਂ ਕਈ ਐਨ ਜੀਓਜ਼ ਚੱਲ ਰਹੀਆਂ ਉਹਨਾਂ ਨੇ ਮਿਲ ਕੇ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ ਰੋਜ਼ਾਨਾ ਡਾਕਟਰ ਸਾਡੇ ਅਲੱਗ-ਅਲੱਗ ਕੈਂਪ ਲਾ ਰਹੇ ਤੇ ਅਸੀਂ ਪਿੰਡ ਚੋਂ ਲਵਾਂਗੇ ਮਤਲਬ ਜਿੱਥੇ-ਜਿੱਥੇ ਜ਼ਰੂਰਤ ਹੋਏਗੀ ਰੋਜ਼ਾਨਾ ਜਗ੍ਹਾ ਬਦਲ ਕੇ ਜਿਹੜਾ ਹੈ ਔਰ ਨਵਾਂ ਰੂਟ ਤੈਕ ਰੋਜ਼ਾਨਾ ਅਲੱਗ ਜਗ੍ਹਾ ਤੇ 2 ਟਾਈਮ ਹੀ ਮਹੀਨੇ ਤੱਕ ਲਗਾਤਾਰ ਜਦ ਤੱਕ ਕਿਉਂਕਿ ਹੁਣ ਪਾਣੀ ਉਤਰ ਰਿਹਾ ਤੇ ਮੁਸੀ ਲੋਕਾਂ ਨੂੰ ਫਿੰਸੀਆਂ ਨਿਕਲ ਰਹੀਆਂ ਫੰਗਲ ਇਨਫੈਕਸ਼ਨ ਹੋ ਰਿਹਾ ਬੁਖਾਰ ਹੋ ਰਿਹਾ ਔਰ ਕਿਉਂਕਿ ਗਾਰੇ ਦੇ ਵਿੱਚ ਬਹੁਤ ਸਾਰੇ ਜਾਨਵਰ ਮਰੇ ਹੋਏ ਨੇ ਔਰ ਬਹੁਤ ਸਾਰੇ ਜਿੱਦਾਂ ਮਛਲੀਆਂ ਜਾਂ ਹੋਰ ਤਰ੍ਹਾਂ ਦੇ ਜਾਨਵਰ ਉਹਨਾਂ ਦੀ ਜਿਹੜੀ ਬਦਬੂ ਹੈ ਸਮੈਲ ਉਹਦੀ ਵਜ੍ਹਾ ਨਾਲ ਬੜੀ ਦਿੱਕਤ ਆ ਰਹੀ ਹੈ ਤੇ ਇਸ ਲਈ ਕੋਸ਼ਿਸ਼ ਕਰਾਂਗੇ ਕਿ ਡੇਲੀ ਇਹ ਸੇਵਾ ਜਿਹੜੀ ਉਹ ਜਾਰੀ ਰਹੇ ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਪਬਲਿਕ ਨੂੰ ਕਿ ਕਾਫੀ ਲੋਕ ਤੁਹਾਡੇ ਨਾਲ ਜੁੜੇ ਤੇ ਹੁਣ ਬੱਕਰ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਅਪੀਲ ਕੋਈ ਨਹੀਂ ਅਸੀਂ ਇਹ ਗੱਲ ਕਹੀ ਹੈ ਮੁਸਲਮਾਨਾਂ ਨੂੰ ਘਰਾਂ ਨੂੰ ਅੱਜ ਮਸਜਿਦ ਵੀ ਕਿ ਅਸੀਂ ਮੁਹੱਬਤ ਨਿਭਾ ਰਹੇ ਹਾਂ ਅਸੀਂ ਮਦਦ ਨਹੀਂ ਕਰ ਰਹੇ ਅਸੀਂ ਆਪਣੇ ਭਰਾਵਾਂ ਦਾ ਸਾਥ ਨਿਭਾ ਰਹੇ ਹਾਂ ਕਿਉਂਕਿ ਅਜ਼ਮ ਮੁਹੰਮਦ ਸਾਹਿਬ ਸੱਲ ਸੱਲਮ ਦੇ ਜਦੋਂ ਜਨਮ ਦਿਨ ਆਇਆ 6 ਤਰੀਕ ਨੂੰ ਆਇਓ ਜਿਹਨੂੰ ਅਸੀਂ 12 ਵਫਾਤ ਵੀ ਕਹਿੰਨੇ ਆ ਤੇ ਉਦੋਂ ਵੀ ਅਸੀਂ ਕਹਿ ਦਿੱਤਾ ਸੀ ਵੀ ਮਸਜਿਦਾਂ ਦੀ ਇਸ ਵਾਰੀ ਕੋਈ ਵੱਡੇ ਪ੍ਰੋਗਰਾਮ ਨਹੀਂ ਹੋਣਗੇ ਕਿਉਂਕਿ ਅਸੀਂ ਚਾਹੁੰਦੇ ਸੀ ਵੀ ਉਹ ਸਾਰਾ ਜਿਹੜਾ ਰਕਮ ਹੈ ਉਹ ਜਿਹੜੀ ਆਪਣੇ ਹੜ ਭੀੜਤਾਂ ਦੇ ਉੱਤੇ ਖਰਚ ਕੀਤੀ ਜਾਵੇ ਕਿਉਂਕਿ ਜਦ ਇੱਕ ਭਰਾ ਦੁੱਖ 'ਚ ਹੋਵੇ ਤੇ ਦੂਸਰਾ ਖੁਸ਼ੀ ਮਨਾਉਂਦਾ ਹੋਇਆ ਚੰਗਾ ਨਹੀਂ ਲੱਗਦਾ ਲੇਕਿਨ ਇਸ ਦੇ ਨਾਲ ਨਾਲ ਅਸੀਂ ਫਰੌਡ ਤੋਂ ਬਚਣ ਦੇ ਲਈ ਇਸ ਦੋ ਸਪਸ਼ਟ ਗੱਲਾਂ 'ਚ ਕਹਿ ਦਿੱਤਾ ਗਿਆ ਕਿ ਪੰਜਾਬ ਦੇ ਨਾਂ ਤੇ ਫੰਡ ਇਕੱਠੇ ਕਰਨ ਦੀ ਕੋਈ ਅਪੀਲ ਨਹੀਂ ਹੈ ਜਿਹ ਪਿਆਰ ਨਾਲ ਆਏ ਮੁਹੱਬਤ ਨਾਲ ਆਏ ਉਹਨਾਂ ਦਾ ਸਹਰਾ ਜੋ ਵੀ ਉਹਨਾਂ ਦਾ ਪੇਟਾ ਹੈ ਉਹ ਅਸੀਂ ਸਤਿਕਾਰ ਕਰਦੇ ਹਾਂ ਜੋ ਨਿੱਤਾ ਲੇਕਿਨ ਅਸੀਂ ਇਹ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਮਸਲੇ ਮਿਸਾਲ ਦੇ ਤੌਰ ਤੇ ਅਸੀਂ ਇਹਨੂੰ ਪ੍ਰੋਫੈਸ਼ਨ ਚ ਨਹੀਂ ਲੈ ਜਾਣਾ ਚਾਹੁੰਦੇ ਮੁਹੱਬਤ ਦੀ ਗੱਲ ਹੈ ਉਹਨੂੰ ਮੁਹੱਬਤ ਤੱਕ ਹੀ ਰੱਖਣਾ ਭਾਈਚਾਰਾ ਨਿਭਾਇਆ ਜਾ ਰਿਹਾ ਪੂਰੀ ਤਰ੍ਹਾਂ ਭਾਈਚਾਰਾ ਪੂਰੀ ਤਰ੍ਹਾਂ ਨਹੀਂ ਭਾਇਆ ਜਾ ਰਿਹਾ ਨਾਲੇ ਪੰਜਾਬੀਅਤ ਨਿਭਾਈ ਜਾ ਰਹੀ ਹੈ ਹੁਣ ਤੱਕ ਜਿੰਨੇ ਵੀ ਮੁਸਲਮਾਨ ਪਰ ਆਬਾਰ ਨੇ ਸੂਬੇ ਤੋਂ ਆਏ ਕਿਉਂਕਿ ਮੈਂ ਬਤੌਰ ਪੰਜਾਬੀ ਗੱਲ ਕਰਦਾ ਉਹਨਾਂ ਨੇ ਮੈਨੂੰ ਇਸ ਗੱਲ ਤੋਂ ਸੁਣ ਕੇ ਖੁਸ਼ੀ ਹੁੰਦੀ ਸੀ ਉਹ ਕਹਿੰਦੇ ਗਏ ਤਾਂ ਅਸੀਂ ਆਪ ਤੁਹਾਡੇ ਕੋਲ ਸੀਗੇ ਇਹ ਸਮਾਨ ਲੈ ਕੇ ਆਏ ਆ ਰਾਤ ਦਾ ਸਮਾਨ ਲੈ ਆਏ ਕੋਈ ਰਾਸ਼ਨ ਲੈ ਆਏ ਤਰਪਾਲਾ ਲੈ ਆਏ ਮੱਛਰਦਾਨੀਆਂ ਲੈ ਕੇ ਆਏ ਡਾਈਪਰ ਲੈ ਆਏ ਤੇ ਅਲੱਗ-ਅਲੱਗ ਚੀਜ਼ਾਂ ਅਸੀਂ ਲਿਸਟਾ ਬਣਾ ਕੇ ਭੇਜਿਆ ਸੀ ਮਸਜਿਦਾਂ ਨੂੰ ਲੇਕਿਨ ਜਦ ਕਿਤੇ ਗਏ ਹੜਾਂ ਦੇ ਵਿੱਚ ਪਾਣੀ ਦੇ ਵਿੱਚ ਵੀ ਤੇ ਸਾਡੇ ਪੰਜਾਬੀ ਭਰਾਵਾਂ ਨੇ ਪਹਿਲਾਂ ਪੁੱਛਿਆ ਵੀ ਲੰਗਰ ਛਕਿਆ ਕਿ ਨਹੀਂ ਛਕਿਆ ਚਾਹ ਪੀਓਗੇ ਕਿ ਨਹੀਂ ਪੀਓਗੇ ਇਸ ਲਈ ਹੜ ਦੇ ਵਿੱਚ ਵੀ ਪੰਜਾਬੀਆਂ ਨੇ ਮਾਰੋਂ ਆਏ ਹੋਏ ਮਹਿਮਾਨਾਂ ਨੂੰ ਵੀ ਲੰਗਰ ਛਕਾ ਕੇ ਚਾਹ ਪਾਣੀ ਪਿਲਾ ਕੇ ਭੇਜਿਆ ਤੇ ਕਿ ਪੰਜਾਬੀਅਤ ਦੀ ਜ਼ਿੰਦਾ ਮਿਸਾਲ ਹੈ ਜਿਹੜੀ ਗੁਰਨਾਨਕ ਦੇਵ ਜੀ ਤੋਂ ਚੱਲਦੀ ਆ ਰਹੀ ਹੈ ਜਿਨ੍ਹਾਂ ਨੇ ਭਾਈ ਮਰਦਾਨੇ ਭਾਈ ਲਾਲੂ ਨੂੰ ਨਾਲ ਲੈ ਕੇ ਜਿਹੜੀ ਸ਼ੁਰੂ ਕੀਤੀ ਜਿੱਥੇ ਮੁਸਲਮਾਨ ਤੇ ਹਿੰਦੂ ਆਪਣੇ ਸਿੱਖ ਭਰਾਵਾਂ ਦੇ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਖੜੇ ਨਜ਼ਰ ਆਏ ਔਰ ਅੱਜ ਵੀ ਮੈਂ ਸੋਚਦਾ ਕਿ ਜ਼ਿੰਦਾ ਮਿਸਾਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਅੱਜ ਵੀ ਜਿਹੜੀ ਹੈ ਨਜ਼ਰ ਆਉਂਦੀ ਹੈ